ਹਾਏ ਰੱਬਾ, ਕੀ ਕਰਾਂ? ਮੇਰੀ ਤੇ ਜਾਨ ਕੜਿੱਕੀ ਚ ਆਈ, ਮੈਨੂੰ ਤੇ ਸਮਝ ਨਹੀਂ ਆਉਂਦੀ ਕੀ ਕਰਾਂ। ਜਿੱਦਾਂ ਦਾ ਦਵਿੰਦਰ ਦਾ ਹਿਸਾਬ ਵਾ, ਇਹਨੇ ਤੇ ਇੱਥੋਂ ਕੜੇ ਤੋਂ ਬਗੈਰ ਹਿੱਲਣਾ ਨਹੀਂ, ਇਹਨੇ ਤੇ ਪਾ ਪਥਾੜੇ ਦੇਣੇ। ਹੁਣ ਕੀ ਕਰਾਂ? ਮੇਰਾ ਤੇ ਇਰਾਦਾ ਵੀ ਜਿਹੜਾ ਕੜਾ ਪਹਿਲਾਂ ਪਿਆ ਨਾ ਡੁਪਲੀਕੇਟ, ਉਹ ਇਹਨੂੰ ਦੇ ਦਾਂ। ਇਹ ਜਾਵੇ ਤੇ 10 ਦਿਨ ਨਹੀਂ ਇੱਥੇ ਹਿੱਲਣਾ ਜੇ ਮੈਂ ਨਾ ਦਿੱਤਾ ਤੇ। ਉਹ ਦਿੰਨੀ ਆ, ਤੈਨੂੰ ਘਲਾਉਣੀ ਆ। ਜਦੋਂ ਪੈਸੇ ਹੱਥ 'ਚ ਆ ਜਾਣਗੇ ਨਾ, ਫੇਰ ਇਹਦਾ ਛਡਾ ਦੂੰਗੀ। ਤੇ ਉਹ ਵੱਟਾ ਛੱਟਾ ਕਰ ਲਿਆਉਂਗੀ ਹੌਲੀ ਜਿਹੀ ਨਾਲ। ਕੀ ਪਤਾ ਨਾ ਹੀ ਪਤਾ ਲੱਗੇ, ਵੇਲਾ ਤੇ ਟਾਲੀਏ।
ਆਏ ਹਾਏ, ਮੰਮੀ ਕਿੱਥੇ ਚਲ ਗਏ? ਓ ਮੰਮੀ, ਮੇਰੀ ਬੱਸ ਦਾ ਟਾਈਮ ਹੋਇਆ, ਤੁਸੀਂ ਤਾਂ ਕੁਰਸੀ ਤੇ ਐਂ ਚੜ੍ਹ ਕੇ ਬੈਠੇ ਜੇ ਜਿੱਦਾਂ ਮੈਨੂੰ ਪੱਕੇ ਰੱਖਣ ਦਾ ਇਰਾਦਾ ਹੁੰਦਾ ਵੀ ਇੱਥੇ ਰੱਖਣਾ ਵਾ। ਕੋਈ ਟੈਨਸ਼ਨ ਨਹੀਂ ਤੁਹਾਨੂੰ।
ਹਾਏ ਨੀ, ਤੇਰੇ ਬਾਰੇ ਸੋਚਣ ਡਈ ਆ।
ਸੋਚਣ ਤੇ ਇੰਨੇ ਟੌਰ ਨਾਲ ਕੁਰਸੀ ਤੇ ਬਹਿ ਕੇ ਡਏ ਆ ਵੀ ਜਿੱਦਾਂ ਕੜੇ ਦੇ ਨਾਲ ਨਾਲ ਮੈਨੂੰ ਕੈਂਠਾ ਵੀ ਬਣਾ ਦੇਣਾ ਵੀ ਜੋਬਨ ਨੂੰ ਪਾ ਦੀਂ ਜਾਂਦਿਆਂ।
ਅੱਛਾ, ਇਹ ਗੱਲਾਂ ਸੋਚਦੀ ਆ। ਮਾਂ ਦਾ ਨਹੀਂ ਤੈਨੂੰ ਵੀ ਫਿਕਰ ਨਾ ਕਿਤੇ ਮਰ ਨਾ ਜਾਵੇ, ਘਬਰਾ ਨਾ ਜਾਵੇ।
ਉਹ ਮਾਂ ਦਾ ਹੀ, ਮਾਂ ਦਾ ਹੀ ਮੈਨੂੰ, ਤਾਂ ਹੀ ਤੇ ਮੈਂ ਕੜਾ ਦੇ
ਲਾਊ ਚਪੇਟ ਕਿਤੇ ਮਾਂ ਨੂੰ।
ਆ ਮਾਤਾ, ਹਾਂ ਨਖਰੇ ਜੇ ਮੈਂ ਸਭ ਜਾਣਦੀ ਤੇਰੇ, ਸਭ ਜਾਣਦੀ ਆ। ਤੂੰ ਮੈਂ ਮਤੀ ਕਿਹਦੀ ਆ? ਮਾਂ ਕਿਹਦੀ ਆ?
ਕੋਈ ਨਹੀਂ ਮੰਮੀ, ਤੇਰਾ ਦਿਲ ਹੀ ਧੀਏ ਵੇਖਣ ਡਈ, ਜਾ ਉੱਥੇ ਬਹਿ, ਦਿੰਨੇ ਆ।
ਹੈਗੇ ਆ?
ਜਾ ਕਰੂ ਹੀਲਾ ਵਸੀਲਾ, ਜਾ ਬਹਿ ਉੱਥੇ, ਮੈਨੂੰ ਸਤਾ ਨਾ।
ਨਹੀਂ, ਮੇਰੇ ਕੋਲ ਏਦਾਂ ਨਹੀਂ ਬੈਠਾ ਜਾਣਾ, ਮੇਰੀ ਬੱਸ ਦਾ ਟਾਈਮ ਹੋਣ ਡਿਆ, ਦੱਸ
ਜਾ ਹੈਗੇ। ਜਾ, ਦੇ ਕੇ ਹੀ ਘੱਲੂੰਗੀ।
ਹਾਏ, ਤੂੰ ਤੇ ਟੈਨਸ਼ਨ ਹੀ ਲੈ ਲਈ ਆ।
ਤੈਨੂੰ ਕੀ, ਮਾਂ ਮਰੇ ਰਹਿ ਜੇ, ਤੂੰ ਤੇ ਦਬਕੇ ਮਾਰਨ ਡਈ ਨਾ, ਹੁਣੇ ਚਾਹੀਦਾ, ਆਹ ਚਾਹੀਦਾ ਤੇ ਆਹ ਚਾਹੀਦਾ।
ਮੈਨੂੰ ਭਾਵੇਂ ਮਾਤਾ ਤੂੰ ਅਟੈਕ ਕਰਾ ਦਿੰਦੀ, ਜੇ ਘਰ ਹੈਗੇ ਤੇ ਮੈਨੂੰ ਉਦੋਂ ਦੱਸ ਦਿੰਦੀ।
ਤੈਨੂੰ ਹੋਣਾ ਅਟੈਕ, ਮੈਨੂੰ ਹੋਣਾ ਵਾ, ਤੈਨੂੰ ਨਹੀਂ ਹੋਣਾ।
ਓ ਮਾਤਾ, ਜੇ ਕੜਾ ਘਰੇ ਹੀ ਆ ਤੇ ਇੰਨੀ ਟੈਨਸ਼ਨ ਕਿਉਂ ਲੈਣ ਡਈ ਆ? ਕਿਤੇ ਤੇਰਾ ਦਿਲ ਬੇਈਮਾਨ ਤੇ ਨਹੀਂ ਹੋ ਗਿਆ ਵੀ ਆਪਣੇ ਮੁੰਡੇ ਨੂੰ ਪਾ ਦੂੰਗੀ?
ਨਹੀਂ ਨਹੀਂ, ਬੇਈਮਾਨ ਹੋ ਗਿਆ, ਜਾ ਤੂੰ ਬਹਿ, ਮੈਂ ਦਿੰਨੀ ਆ। ਜਾ ਦੇ ਕੇ ਹੀ ਤੋਰੂੰਗੀ, ਫੇਰ ਤੂੰ ਮੇਰੀ ਜਾਨ ਛੱਡਣੀ, ਓਦਾਂ ਤੇ ਤੂੰ ਮੇਰੀ ਜਾਨ ਲੈਣੀ ਚਾਹੁੰਦੀ ਆ।
ਓ ਬੱਲੇ ਮਾਤਾ, ਭਲਾਈ ਦਾ ਕਿਤੇ ਜ਼ਮਾਨਾ ਹੀ ਨਹੀਂ ਆ, ਹੈਂ? ਜਦੋਂ ਲੈਣਾ ਸੀ ਉਦੋਂ ਤੇਰੀਆਂ ਅੱਖਾਂ ਹੋਰ ਸੀ, ਤੇ ਜਦੋਂ ਦੇਣਾ ਵਾ ਤੇਰੀਆਂ ਅੱਖਾਂ ਹੋਰ ਹੋ ਗਈਆਂ। ਤੇ ਉਹ ਅੱਜ ਭੈਣ ਆ, ਉਹ ਅੱਜ ਕੂਚ ਕੂਚ ਨਹਾਈ ਜਾਂਦੀ, ਸਹੁਰੇ ਨਹਾਉਂਦੀ ਨਹੀਂ ਆ, ਬਾਥਰੂਮ ਚ ਨਹੀਂ ਨਿਕਲਣ ਡਈ। ਕੀ ਤੁਸੀਂ ਮਾਵਾਂ ਧੀਆਂ ਨੇ ਖਿਚੜਾ ਪਕਾਈ ਦੋਵਾਂ ਨੇ?
ਮੈਂ ਤੈਨੂੰ ਵੇਖਣ ਹੀ ਡਈ ਆ ਵੀ ਤੇਰਾ ਦਿਲ ਕਿੱਦਾਂ ਦਾ ਵਾ। ਮੈਂ ਦੇਣਾ ਨਹੀਂ ਭੁੱਲਣ ਡਈ, ਦੇਣਾ ਵਾ, ਧੀ ਆ ਤੂੰ।
ਹਾਂ।
ਪਰ ਤੂੰ ਮਾਵਾਂ ਵਾਲੇ ਚਾਲੇ ਨਹੀਂ ਕਰਨ ਡਈ ਵੀ ਜਿੱਦਾਂ ਤੂੰ ਮੇਰੇ ਨਾਲ ਕੂਣ ਡਈ ਅੱਜ।
ਮੇਰੇ ਨਾ ਦਿਲ ਮੇਰਾ ਬੜਾ ਹੀ ਸਾਫ਼ ਆ, ਤਾਂ ਹੀ ਮਾਂ ਦਾ ਇੰਨਾ ਟਾਈਮ ਸਾਰਤਾ ਸੀ। ਹਾਂ। ਦੇ
ਮਾਵਾਂ ਧੀਆਂ ਵਾਲਾ ਤਾਂ ਤੂੰ ਰਿਸ਼ਤਾ ਬਹੁਤ ਵਧੀਆ ਕੀਤਾ ਵਾ, ਹਨਾ?
ਉੱਠ ਬਹਿ ਨਾ,
ਜਾ ਕੋਈ ਨੀ, ਉੱਥੇ ਜਾ ਕੇ ਧੀਏ ਬਹਿ, ਕੋਈ ਨਹੀਂ, ਜਾ ਦਿੰਨੇ ਆ। ਤੇ ਮੇਰੇ ਦਿਮਾਗ ਨੇ ਕੰਮ ਦੇ ਦਿੱਤਾ ਵੀ ਉਹ ਨਕਲੀ ਪਿਆ ਤੇ ਉਹ ਦੇ ਦੇਣੀ, ਇਹਨੇ ਤੇ ਮੇਰੀ ਜਾਨ ਨਹੀਂ ਛੱਡਣੀ ਜਿੱਦਾਂ ਇਹ ਪਹਿਰਾ ਪਾ ਕੇ ਬਹਿ ਗਈ। ਇਹ ਕੋਈ ਧੀਆਂ ਵਾਲੇ ਤੇ ਲੱਛਣ ਹੀ ਨਹੀਂ ਕਰਨ ਡਈ, ਹੈਂ? ਕਿਤੇ ਵੇਖ ਕੇ ਤੇ ਦਬਕੇ ਮਾਰਦੀ, ਨਹੀਂ ਤੇ ਮਾਵਾਂ ਧੀਆਂ ਦਾ ਕਿਤੇ ਇੱਕ ਪੜਦਾ ਹੁੰਦਾ।
ਭੈਣ ਸੁਣਾ, ਨੋਹਾਂ ਕੀ ਕਰਦੀਆਂ ਵਾ?
ਨੋਹਾਂ ਠੀਕ ਵਾ, ਨੋਹ ਇੱਕ ਪੇਕੇ ਗਈ ਆ।
ਅੱਛਾ।
ਇੱਕ ਘਰ ਵਾ, ਕੰਮ ਧੰਦਾ ਕਰਦੀ ਆ।
ਅੱਛਾ, ਅੱਛਾ। ਅੱਛਾ, ਗੋਬਿੰਦਪਾਲ ਆਈ ਸੀ ਤੇ ਰਾਜੀ ਬਾਜੀ ਆ?
ਹਾਂ, ਠੀਕ ਠਾਕ, ਵਧੀਆ ਵਾ।
ਹਾਂ, ਕਿੱਦਾਂ ਚੱਲਦਾ ਖਰਚਾ ਪਾਣੀ?
ਚੱਲਣਾ ਕਿੱਦਾਂ ਵਾ, ਪੈਨਸ਼ਨ ਲੱਗੀ ਆ।
ਅੱਛਾ।
ਟਾਈਮ ਪਾਸ ਕਰਦੇ ਵਿਚਾਰੇ।
ਚਲੋ।
ਤੇ ਹੁਣ ਮੁੰਡੇ ਦਾ ਸੁੱਖ ਨਾਲ ਬਾਹਰ ਦਾ ਬਣਿਆ ਵਾ।
ਚਲੋ, ਬਹੁਤ ਸੋਹਣਾ ਵਾ।
ਤੇ ਵੀਰਾਂ ਆਪਣਿਆਂ ਵੱਲ ਆਈ ਸੀਗੀ।
ਅੱਛਾ।
ਆਂਹਦੀ ਮੈਨੂੰ ਲੱਖ ਕੁ ਰੁਪਈਆ ਕਰਕੇ ਦਓ।
ਅੱਛਾ, ਅੱਛਾ।
ਤੇ ਮੈਂ ਵੀ ਮੁੰਡੇ ਨੂੰ ਬਾਹਰ ਘਲਾਵਾਂ।
ਹਾਂ।
ਮੇਰੇ ਤੇ ਇੰਨੇ 'ਚ ਈ ਬੜੀ ਮੈਂ ਖੁਸ਼ ਆਂ।
ਹਾਂ, ਚਲੋ।
ਮੇਰਾ ਦੋਹਤਾ ਕਿਤੇ ਬਾਹਰ ਚੱਲ ਜੂਗਾ।
ਹਾਂ, ਨਹੀਂ ਜੀ, ਖੁਸ਼ੀ ਹੁੰਦੀ ਆ। ਚੱਲ ਤੁਸੀਂ ਦੋ ਭੈਣ ਭਰਾਵਾਂ ਤੇ ਆਸ ਹੁੰਦੀ ਆ, ਦੇਣੇ ਚਾਹੀਦੇ ਆ।
ਆਸ ਤੇ ਹੁੰਦੀ ਆ, ਵੱਡੀ ਤੇ ਵਿਚਾਰੀ ਮੰਨਦੀ ਆ।
ਹਾਂ।
ਨਿੱਕੀ ਗਈ ਉਹ ਪੇਕਿਆਂ ਨੂੰ।
ਨਿੱਕੀ ਕੋ ਥੋੜ੍ਹੀ ਤੁਹਾਡੀ ਚਲਾਕ ਈ ਆ ਨਾ।
ਤਿੱਖੀ ਆ। ਉਹ ਥੋੜ੍ਹੀ ਤਿੱਖੀ ਆ।
ਹਾਂ।
ਵਿਚਾਰੀ ਨਿੱਕੀ, ਵੱਡੀ ਭੋਲੀ ਆ ਥੋੜ੍ਹੀ।
ਹਾਂ, ਵਿਚਾਰੀ, ਚੱਲ ਸ਼ੁਕਰ ਆ, ਚੰਗੀ ਉਹ, ਚੰਗੇ ਘਰ ਦੀ ਆ।
ਜੇ ਭਰਾ ਭਰਾ ਮੰਨ ਜਾਣਗੇ ਤੇ ਦੇ ਦੇਣਗੇ।
ਨਹੀਂ, ਦੇਣੇ ਚਾਹੀਦੇ ਆ।
ਬਸ ਮੰਮੀ ਦਾ ਵੀ ਕੋਈ ਹਾਲ ਨਹੀਂ। ਓ ਮਾਤਾ ਆ ਜਾ, ਢਿੱਲੀ ਢਿੱਲੀ ਤੁਰੀ ਫਿਰਦੀ ਹੁਣ, ਮੇਰੀ ਬੱਸ ਦਾ ਟਾਈਮ ਹੋ ਗਿਆ ਵਾ।
ਨੀ ਆ ਗਈ, ਕੀ ਨੇਰੀ ਆ ਗਈ ਆ?
ਇੱਥੇ ਬਹਿ।
ਆ ਲੈ।
ਬੜਾ ਸੇਫਟੀ ਚ ਰੱਖਿਆ ਈ ਓ।
ਹੋਰ ਉੱਤੇ ਸੁੱਟੇ ਆ।
ਮਾਤਾ, ਉਹਦਾ ਦੇਣ ਦਾ ਇਰਾਦਾ ਨਹੀਂ ਤੇਰਾ ਵੀ। ਫੜਾ ਇੱਧਰ।
ਹੁਣ ਸੁਣ ਗੱਲ ਮੇਰੀ, ਕੜਾ ਤੇ ਚੱਲੀ ਤੂੰ ਲੈ, ਪਰ ਇਹਨੂੰ ਗਹਿਣੇ ਨਾ ਪਾਈਂ। ਨਨਾਣ ਨੂੰ ਪੈਸੇ ਦੇਣੇ ਤੇ ਓਦਾਂ ਦੇਈਂ, ਠੀਕ ਆ?
ਲੈ, ਕਿਉਂ ਨਾ ਗਹਿਣੇ ਪਾਈਂ? ਗਹਿਣੇ ਦਾ ਕਰਕੇ ਤੇ ਉਹਨਾਂ ਮੈਨੂੰ ਘੱਲਿਆ, ਗਹਿਣੇ ਪਾ ਕੇ ਤੈਨੂੰ ਰਕਮ ਦੇਣੀ ਆ।
ਮੇਰੀ ਸੁਣ ਲੈ ਗੱਲ, ਇਹ ਕੜਾ ਜਿਹੜਾ ਏ ਤੇਰੀ ਨਨਾਣ ਨੇ ਜੋਬਨ ਨੂੰ ਪਾਇਆ ਵਾ।
ਤੇ ਫੇਰ ਕੀ ਮਤਲਬ ਤੇਰਾ?
ਉਹਨੇ ਮੈਨੂੰ ਨਹੀਂ ਪਤਾ ਆਨੇ ਬਹਾਨੇ ਨਾਲ ਤੇਰੇ ਕੋਲ ਲੈਣਾ ਕਿ ਕਿੱਦਾਂ ਲੈਣਾ। ਜੇ ਉਹਨੇ ਪਾ ਤਾ ਤੈਨੂੰ ਕੜਾ ਨਹੀਂ ਮਿਲਣਾ। ਨਾ ਤੈਨੂੰ ਉਹਨੇ ਦੇਣੇ ਈ ਪੈਸੇ ਤੇ ਨਾ ਤੈਨੂੰ ਦੇਣਾ ਈ ਕੜਾ। ਤੇ ਵਹਿੰਦੀ ਰਹੇਂਗੀ, ਮੇਰੇ ਕੋਲ ਤਾਂ ਲੈ ਲਿਆ, ਤੈਨੂੰ ਉਹਦੇ ਕੋਲ ਨਹੀਂ ਮਿਲਣਾ।
ਹਾਏ ਮਾਤਾ, ਜਾ, ਜਾ ਕੇ ਅਰਮਾਨ ਨਾਲ ਬਹਿ ਜਾ, ਹੱਦ ਹੋਈ ਤੇਰੇ ਵਾਲੀ। ਕੜਾ ਸਾਡਾ, ਪੈਸੇ ਉਹਨੇ ਸਾਡੇ ਕੋਲ ਮੰਗੇ, ਸੁਨਿਆਰੇ ਕੋਲ ਅਸੀਂ ਪਾਉਣਾ ਗਹਿਣੇ, ਅਸੀਂ ਉਹਨੂੰ ਪੈਸੇ ਹੀ ਦੇਣੇ ਕਢਾ ਕੇ, ਕਿੱਦਾਂ ਮੁੱਕਰ ਜੂਗੀ?
ਨੀ ਕਮਲੀਏ, ਮੇਰੀ ਸੁਣ ਗੱਲ, ਇਹ ਕੜਾ ਪਾਇਆ ਉਹਨੇ ਜੋਬਨ ਨੂੰ, ਇਹ ਤੇਰੇ ਕੋਲ ਅੱਜੀ ਪੱਜੀ ਉਹਨੇ ਕਢਾਉਣਾ ਹੋਣਾ ਵਾ। ਮੇਰੇ ਕੋਲ ਤੇ ਤੂੰ ਕਢਵਾ ਲੈ, ਉਹ ਕੋਲ ਨਿਕਲਣਾ ਜਾ ਇੱਥੇ, ਮੇਰੀ ਗੱਲ ਮੰਨ ਲਈ। ਜੇ ਤੂੰ ਓਦਾਂ ਦੇਣੇ ਤੇ ਓਦਾਂ ਦੇ ਦੇ ਉਹਨੂੰ ਪੈਸੇ। ਜੇ ਤੇਰੇ ਘਰ ਹੋਰ ਕੋਈ ਚੀਜ਼ ਹੈਗੀ ਤੂੰ ਉੱਤੇ ਕਢਾ ਦੇ।
ਤੇਰਾ ਮਤਲਬ ਇਹ ਆ ਵੀ ਉਹਨੇ ਮੈਨੂੰ ਪੈਸੇ ਨਹੀਂ ਦੇਣੇ ਮੁੜ ਕੇ?
ਇਹ ਤੂੰ ਪਾਈਂ ਨਾ।
ਕਿੱਦਾਂ ਦੀਆਂ ਗੱਲਾਂ ਕਰਦੀ, ਕਿਉਂ ਨਾ ਪਾਈਂ? ਸੋਨਾ ਤੇ ਵਰਤਣਾ ਹੀ ਹੁੰਦਾ। ਹੁਣ ਘਰਦਿਆਂ ਦੀ ਮਰਜ਼ੀ ਤੋਂ ਬਗੈਰ ਮੈਂ ਕਿੱਦਾਂ ਉਹਨਾਂ ਨੂੰ ਕਹਿ ਦੂੰ ਵੀ ਇਹ ਕੜਾ ਗਹਿਣੇ ਨਹੀਂ ਪਾਉਣਾ? ਅਗਲਿਆਂ ਕਹਿਣਾ ਸਾਡੀ ਕੁੜੀ ਨੇ ਪਾਇਆ, ਅਸੀਂ ਪਾਈਏ ਨਾ ਪਾਈਏ।
ਦਵਿੰਦਰ, ਮੈਨੂੰ ਤਾਂ ਜਾਪਦਾ ਤੇਰਾ ਨਾ ਦਿਮਾਗ ਹੀ ਖਰਾਬ ਹੋ ਗਿਆ ਤੇ ਨਾਲ ਮੇਰਾ ਵੀ ਕੀਤਾ ਤੂੰ। ਜੇ ਤੇਰੇ ਕੋਲ ਹੋਰ ਗਹਿਣਾ ਹੈਗਾ ਤੇ ਉੱਤੇ ਕਢਾ ਦੇ, ਇਹ ਨਾ ਪਾਈਂ। ਉਹਨੇ ਆਪਣਾ ਸੋਚ ਕੇ ਆਖਣਾ ਕੋਈ ਨਹੀਂ, ਛਡਾਇਆ ਜਾਊ ਤੇ ਛਡਾ ਦਾਂਗੇ, ਨਹੀਂ ਤੇ ਰੱਖ ਲਾਂਗੇ।
ਅੱਛਾ।
ਤੈਨੂੰ ਇਹ ਮਿਲਣਾ ਨਹੀਂ, ਜਾ ਵੇਖ ਲਈਂ।
ਅੱਛਾ, ਤੇਰਾ ਕਹਿਣ ਦਾ ਮਤਲਬ ਇਹ ਹੈ ਕਿ ਮੈਂ ਆਪਣੇ ਵਾਲਾ ਗਹਿਣਾ ਦੇ ਦਾਂ ਉਹਨੂੰ, ਜੇ ਮੇਰਾ ਆਪਣੇ ਵਾਲਾ ਨਾ ਛਡਾਇਆ ਤੇ ਫੇਰ? ਇਹ ਤੇ ਉਹਨਾਂ ਦਾ ਵਾ, ਛਡਾਉਣ ਨਾ ਛਡਾਉਣ।
ਛਡਾਣੇ ਉਹ ਤੇ ਉਹਨੇ ਛਡਾ ਦੇਣਾ, ਇਹ ਉਹਨੇ ਆਖਣਾ ਚੱਲ ਸਾਡਾ ਹੀ ਆ, ਛਡਾ ਦਾਂਗੇ, ਵੇਖੀ ਜਾਊ।
ਤੇ ਫੇਰ ਉਹਨੇ ਇਹ ਵੀ ਕਹਿਣਾ ਵਾ, ਇਹ ਭਰਜਾਈ ਦਾ ਹੀ ਆ, ਛਡਾਉਣਾ ਹੋਊ ਤੇ ਛਡਾ ਦਾਂਗੇ, ਮੈਂ ਤੇ ਕੜਾ ਹੀ ਗਹਿਣੇ ਪਾਉਣਾ ਈ ਆ। ਤੂੰ ਕਿਉਂ ਇੰਨੀਆਂ ਸਾਦੀਆਂ ਮਾਤਾ ਕਰੀ ਜਾਂਦੀ?
ਕੋਈ ਨਹੀਂ, ਆਪਣੀਆਂ ਮਰਜ਼ੀਆਂ ਕਰ, ਮੇਰੇ ਕੋਲ ਤੇ ਛਡਾ ਲਿਆ ਨਾ, ਉਹਦੇ ਕੋਲ ਲੈ ਲਈਂ ਫਿਰ, ਆਹ ਮੇਰੀ ਗੱਲ ਯਾਦ ਰੱਖੀਂ।
ਆ ਫੜਾ ਪਰਸ ਫੜਾ ਮੇਰਾ, ਬੱਸ ਲੰਘ ਜਾਣੀ, ਪਰਸ ਫੜਾ ਮੇਰਾ।
ਜੇ ਤੇ ਮੇਰੀ ਧੀ ਆ, ਮੇਰਾ ਆਖਾ ਮੰਨ ਲੈ, ਇਹ ਨਾ ਪਾਈਂ।
ਚੱਲ ਘਰ ਜਾ ਲੈਣ ਦੇ, ਵੇਹਨੀ ਜਾ ਕੇ ਕੀ ਆਂਹਦੇ ਅਗਲੇ। ਹੁਣ ਤੇਰੀ ਨਹੀਂ ਮੰਨਣੀ ਉਹਨਾਂ, ਮੇਰੀ ਨਹੀਂ ਮੰਨਣੀ ਉਹਨਾਂ, ਆਪਣੀ ਮੰਨਣੀ ਆ। ਆਹੋ।
ਚੱਲ ਅੱਗੇ ਤੂੰ ਆਪਣੀਆਂ ਮਾਰ ਕਰਦੀ ਹੁੰਦੀ ਆ ਚਲਾਕੀਆਂ, ਮੇਰੀ ਤਾਂ ਤੂੰ ਮੰਨਣੀ ਨਹੀਂ, ਜੋ ਮਰਜ਼ੀ ਕਰ। ਮਾਵਾਂ ਧੀਆਂ ਦਾ ਤੇ ਤੂੰ ਅੱਗੇ ਨਹੀਂ ਰਿਸ਼ਤਾ ਰਹਿਣ ਦਿੱਤਾ, ਇੱਥੇ ਗੁੜ ਗੁੜ ਮੇਰੀ ਬੇਇੱਜ਼ਤੀ ਕੀਤੀ।
ਨਾ ਟੈਨਸ਼ਨ ਲੈ, ਉਹ ਤੇਰੇ ਤੋਂ ਬਗੈਰ ਅਸੀਂ ਕਾਹਦੇ ਜੋਗੇ ਆ? ਜੇ ਤੂੰ ਕਹਿਨੀ ਆ ਨਾ ਵੀ ਕੜਾ ਨਾ ਗਹਿਣੇ ਪਾ, ਤੇ ਕੜਾ ਮੈਂ ਨਹੀਂ ਪਾਉਂਦੀ, ਮੈਂ ਹੋਰ ਸੋਨੇ ਤੇ ਪੈਸੇ ਕਢਾ ਲੂੰਗੀ, ਠੀਕ ਆ?
ਚੱਲ ਧੀਏ, ਜੇ ਮੰਨ ਲਏਂਗੀ ਤੇ ਚੰਗੀ ਰਹੇਂਗੀ।
ਇੱਕ ਮੈਨੂੰ ਏਦਾਂ ਵੀ ਲੱਗਣ ਡਿਆ ਵਾ ਵੀ ਕੜਾ ਹੱਥੋਂ ਨਿਕਲਣ ਡਿਆ ਵਾ ਤੇ ਤੂੰ ਟੈਨਸ਼ਨ ਲਈ ਜਾਣ ਡਈ ਆ ਵੀ ਹੁਣ ਮੈਨੂੰ ਦੁਬਾਰਾ ਨਹੀਂ ਮਿਲਣਾ।
ਹੈਂ? ਜਾ ਧੀਏ, ਤੇਰਾ ਤੇ ਤੇਰਾ ਹੀ ਰਹਿਣਾ ਵਾ, ਮੈਂ ਇੱਥੇ ਰੱਖ ਲੈਣਾ ਸੀ।
ਚੱਲ ਆ ਜਾ।
ਮੈਂ ਤੇ ਤੇਰਾ ਧੀਏ ਦਿਲ ਹੀ ਰੱਖਣ ਡਈ ਸੀ।
ਦਿਲ ਨਹੀਂ, ਕੋਈ ਨਹੀਂ, ਮਾਵਾਂ ਤੋਂ ਬਗੈਰ ਧੀਆਂ ਕਾਹਦੇ ਜੋਗੀਆਂ ਵਾ। ਤੇ ਆਵੀਂ ਗੇੜਾ ਮਾਰੀਂ ਚੰਗਾ।
ਕੋਈ ਨਹੀਂ, ਮਾਰਾਂ।
ਆਹੋ, ਤੇ ਮਨੂ ਨੂੰ ਬਾਹਰ ਹੀ ਮਿਲ ਲੈਨੇ ਆ।
ਚੰਗਾ।
ਓ ਪ੍ਰੀਤੀ, ਕਿੱਥੇ ਆ?
ਆ ਜਾਓ, ਆ ਗਏ।
ਇੱਧਰ ਆ, ਗੱਲ ਸੁਣ।
ਮਿਲ ਗਏ ਆ, ਚੱਲ ਸ਼ੁਕਰ ਆ।
ਇਹ ਤੇ ਮਿਲ ਗਏ ਆ। ਹਾਂ। ਤੇ ਦਵਿੰਦਰ ਗਈ ਸੀ ਆਪਣੇ ਪੇਕਿਆਂ ਨੂੰ ਪੈਸੇ ਪੂਸੇ ਲੈਣ, ਉਹਦਾ ਕੀ ਬਣਿਆ?
ਅਜੇ ਕਦੋਂ ਆਈ ਆ?
ਹਾਂ, ਆਹ ਲੈ 50,000 ਰੁਪਈਆ ਈ ਓ। ਤੇ 50 ਹੁਣ ਇਹ ਲਿਆ ਕੇ ਦਊਗੀ ਆਪਣੇ ਗਹਿਣਿਆਂ ਤੇ, ਤੇ ਕੁੜੀ ਨੂੰ ਪਹੁੰਚਾਓ ਪੈਸੇ।
ਆਹੋ, ਲੋੜ ਵਾ ਉਹਨੂੰ, ਆਂਹਦੀ ਸ਼ਾਮਾਂ ਤੱਕ ਹੋ ਸਕਦਾ ਤੇ, ਪਰ ਉਹ ਤੇ ਅਜੇ ਆਈ ਨਹੀਂ ਆ। ਨਾਲੇ ਉਹ ਪੈਸੇ ਲੈਣ ਥੋੜੇ ਗਈ ਆ। ਉਹ ਤੇ ਜੋਬਨ ਨੂੰ ਇਹ ਗੱਲ ਕਹਿ ਕੇ ਗਈ ਆ ਵੀ ਮੇਰੀ ਮੰਮੀ ਠੀਕ ਨਹੀਂ ਆ। ਉਹਦੀ ਮਾਂ ਦਾ ਫੋਨ ਆਇਆ ਵੀ ਦਵਿੰਦਰ ਨੂੰ ਭੇਜੋ। ਗੱਲ ਵੱਖਰੀ ਆ ਕਿ ਉਹ ਆਪਣੀ ਗੱਲ ਦਿਲ ਦੀ ਦੱਸਦੀ ਨਹੀਂ ਹੁੰਦੀ, ਵੀ ਸ਼ਾਇਦ ਆਂਹਦੀ ਹੋਵੇ ਵੀ ਗਹਿਣੇ ਨਾ ਹੀ ਗਹਿਣੇ ਪਾਈਏ ਤੇ ਜੇ ਉੱਥੋਂ ਮਿਲ ਜਾਣ ਤੇ ਉਹਨਾਂ ਕੋਲ ਲੈ ਕੇ ਦੇ ਦਾਂ।
ਮੇਰੀ ਗੱਲ ਸੁਣ, ਉਹ ਸਿਆਣੇ ਕਹਿੰਦੇ ਹੁੰਦੇ ਨਾ ਵੀ ਈਦ ਨਿਕਲ ਗਈ ਤੇ ਚੰਦ ਨੂੰ ਫੂਕਣਾ। ਜੇ ਉਹਦੇ ਮੁੰਡੇ ਨੂੰ ਹੁਣ ਪੈਸੇ ਦੇਣੇ, ਕੱਲ੍ਹ ਨੂੰ ਮੁੜ ਕੇ ਲੇਟ ਹੋ ਗਿਆ, ਉਹਨਾਂ ਨੇ ਫਿਰ ਸਾਰਾ ਘੜਾ ਸਾਡੇ ਸਿਰ ਤੇ ਭੰਨ ਦੇਣਾ ਵਾ ਵੀ ਇੰਨਾ ਟਾਈਮ ਨਾਲ ਪੈਸੇ ਨਹੀਂ ਦਿੱਤੇ, ਸਾਡਾ ਮੁੰਡਾ ਨਹੀਂ ਜਾ ਪਾਇਆ।
ਚਲ ਕੋਈ ਨਹੀਂ, ਜੋਬਨ ਬੈਠਾ ਹਵੇਲੀ ਚ, ਉਹਨੂੰ ਲਾਓ ਫੋਨ। ਫੋਨ ਕੀ ਲਾਉਣਾ, ਉਹਨੂੰ ਕਹੋ ਵੀ ਫੋਨ ਕਰੇ ਵੀ ਕੀ ਹਿਸਾਬ ਕਿਤਾਬ ਵਾ, ਆ ਜਾ ਛੇਤੀ। ਤੇ ਨਹੀਂ ਤੇ ਜੋਬਨ ਕੋਲ ਹੋਣੇ ਆ ਗਹਿਣੇ, ਕੋਈ ਗਹਿਣਾ ਲੈ ਲਓ ਕੋਈ ਤੇ ਕਢਾ ਲਿਆਉਣੇ ਆ।
ਐਡੀ ਜੋਬਨ ਖੇਲੋ ਆ ਵੀ ਆਪਣੀ ਘਰਵਾਲੀ ਤੋਂ ਬਿਨਾਂ ਮੈਨੂੰ ਗਹਿਣੇ ਦੇ ਦੂਗਾ?
ਗੱਲ ਤੇ ਕਰਕੇ ਵੇਖੋ।
ਉਹ ਇੱਧਰ ਨਹੀਂ ਹੁੰਦਾ ਉਸ ਤੋਂ ਬਿਨਾਂ।
ਚੱਲ ਪੁੱਛੋ, ਮੈਂ ਵੀ ਆਉਣੀ ਆ।
ਉਹ ਜੋਬਨ ਯਾਰ, ਦਵਿੰਦਰ ਨੂੰ ਲਾਉਣਾ ਸੀ ਫੋਨ, ਉਹ ਗਈ ਆ, ਪੈਸੇ ਲਿਆ ਕੇ ਤੇ ਦੋ ਉਹਨੂੰ, ਕੁੜੀ ਨੂੰ ਦੇ ਕੇ ਆਈਏ।
ਵੀਰ, ਲਾਇਆ ਫੋਨ, ਚੁੱਕਣ ਡਈ ਫੋਨ।
ਯਾਰ ਚੁੱਕਣ ਦੀ ਗੱਲ ਨਹੀਂ ਆ, ਪੈਸੇ ਪਹੁੰਚਾਉਣੇ ਅੱਜ, ਤੂੰ ਵੀ ਜਲਦੀ। ਮੈਂ ਕਢਾ ਲਿਆ ਆਵਾਂ ਪੈਸੇ, ਤੇ ਤੂੰ ਏਦਾਂ ਕਰ, ਉਹਨੂੰ ਦਵਿੰਦਰ ਨੂੰ ਫੋਨ ਲਾ ਤੇ ਪੈਸੇ ਲਿਆਓ ਤੇ ਬੰਦੋਬਸਤ ਕਰੀਏ, ਦੇ ਕੇ ਆਈਏ।
ਦਵਿੰਦਰ ਆ ਗਈ ਵੀਰ।
ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਆ ਗਏ?
ਹਾਂਜੀ, ਹਾਂਜੀ।
ਦਵਿੰਦਰ, ਕਿੱਦਾਂ ਮਾਤਾ, ਠੀਕ ਆ?
ਆਹੋ ਠੀਕ ਆ, ਉਹ ਬੀਪੀ ਜਿਹਾ ਵੱਧ ਗਿਆ ਸੀ, ਚੱਕਰ ਜਿਹੇ ਆ ਗਏ।
ਅੱਛਾ, ਦਵਾਈ ਦਵੂਈ ਲਿਆਂਦੀ ਆ?
ਹਾਂਜੀ, ਹਾਂਜੀ, ਲਿਆਂਦੀ ਆ।
ਅੱਛਾ, ਅੱਛਾ।
ਤੇ ਚਲੋ ਫਿਰ ਮੈਂ।
ਪੁੱਤ, ਪਾਣੀ ਧਾਣੀ ਪੀਓ ਜਾ ਕੇ, ਜਾਓ।
ਹਾਂਜੀ।
ਪੈਸਿਆਂ ਦਾ ਇੰਤਜ਼ਾਮ ਕਰੋ, ਕੁੜੀ ਦਾ ਫੇਰ ਫੋਨ ਆਇਆ ਸੀ।
ਅੱਛਾ ਅੱਛਾ।
ਮੈਂ ਆੜ੍ਹਤੀਏ ਕੋਲ ਫੜ ਲਿਆ 50,000 ਰੁਪਈਆ।
ਠੀਕ।
ਤੇ ਤੁਸੀਂ ਜਿੱਥੋਂ ਕਰਨਾ, ਜੋ ਵੀ ਬੰਦੋਬਸਤ ਕਰਨਾ ਕਰਕੇ ਤੇ ਮੈਨੂੰ ਦੱਸੋ, ਜਾਂ ਇਹਨੂੰ ਭੇਜ ਦੂੰਗਾ ਜਾਂ ਮੈਂ ਜਾ ਕੇ ਦੇ ਕੇ ਆਊਂਗਾ ਪੈਸੇ। ਠੀਕ ਆ ਪੁੱਤ, ਪਾਣੀ ਧਾਣੀ ਪੀ ਲਓ ਤੇ ਬਹਿ ਕੇ ਆਰਾਮ ਨਾਲ ਸਲਾਹ ਕਰੋ। ਮੈਂ ਤੇ ਪੈਸੇ ਕਢਾ ਲਿਆ 50,000।
ਅੱਛਾ।
ਮੈਂ ਆੜ੍ਹਤੀਏ ਕੋਲ ਫੜ ਲਿਆ ਵਾ ਤੇ ਤੁਸੀਂ 50,000 ਰੁਪਈਆ ਕਿੱਦਾਂ ਕੀ ਕਰਨਾ ਵਾ, ਦੋਵੇਂ ਜਾਣੇ ਸਲਾਹ ਕਰ ਲਓ।
ਕੋਈ ਨਹੀਂ, ਕਰ ਲੈਨੇ।
ਆ ਪਹੁੰਚਾਈਏ, ਕੁੜੀ ਦਾ ਫੋਨ ਆਇਆ ਸੀ ਫੇਰ।
ਅੱਛਾ ਅੱਛਾ।
ਦਵਿੰਦਰ, ਬਹਿ ਜਾ। ਦਵਿੰਦਰ, ਵੀਰ ਨੇ 50,000 ਰੁਪਈਆ ਕਢਾ ਲਿਆ ਹੈਂ, ਤੇ ਤੂੰ ਮੈਨੂੰ ਗਹਿਣਾ ਗੁਣਾ ਦੇ ਜਾਂਦੀ ਤੇ ਮੈਂ ਪੈਸੇ ਕਢਾ ਲਿਆਉਂਦਾ, ਉਹਨੂੰ ਦਿੰਦੇ, ਉਹਨੇ 50,000 ਲੈਂਦਾ ਤੇ ਕੁੜੀ ਨੂੰ ਦਈਏ ਪੈਸੇ, ਤੇ ਤੂੰ ਸਾਰਾ ਦਿਨ ਹੀ ਕੱਢ ਆਈ ਉੱਥੇ।
ਮੇਰੀ ਸੁਣੋ ਗੱਲ, ਸਿਆਣੇ ਬਣੋ, ਜੇ ਟੂਮਾਂ ਦੇ ਪੈਸੇ ਚੁੱਕ ਲਏ ਤੇ ਮੁੜ ਕੇ ਟੂਮਾਂ ਸੁੱਟਣੀਆਂ ਨਹੀਂ ਆ।
ਉਹ ਕੋਈ ਗੱਲ ਨਹੀਂ, ਕੁੜੀ ਨੇ ਸਾਡਾ ਬਹੁਤ ਵਧੀਆ ਸਿਸਟਮ ਸਾਰਿਆ ਸਾਡਾ, ਜਦੋਂ ਲੋੜ ਹੁੰਦੀ ਅਸੀਂ ਮੰਗਦੇ ਉਹ ਕੋਲ, ਉਹ ਦੇ ਦਿੰਦੀ, ਅਸੀਂ ਦਿੰਦੇ ਵੀ ਵਾਪਸ ਉਹਨੂੰ।
ਜੇ ਇਹ ਗੱਲ ਆ ਨਾ ਤੇ ਕੜਾ ਰਹਿਣ ਦਿੰਨੇ ਆ, ਮੇਰੇ ਨਾ ਆਹ ਕਾਂਟੇ ਹੈਗੇ ਆ, ਉਹਨਾਂ ਤੇ ਚੁੱਕ ਲਿਆਓ ਤੁਸੀਂ।
ਕੜਾ ਕਿੱਥੇ ਗਿਆ?
ਬਾਬਾ, ਕੜਾ ਇੱਥੇ ਹੀ ਆ, ਕੜਾ ਕਿਤੇ ਭੱਜ ਨਹੀਂ ਗਿਆ, ਘਰੇ ਹੀ ਆ। ਕਿਤੇ ਗਾਂਹ ਲੋੜ ਪਊਗੀ ਤੇ ਕਿਤੇ ਵੱਧ ਬੰਦਾ ਪੈਸੇ ਫੜ ਸਕਦਾ ਵਾ। ਜ਼ਰੂਰਤਾਂ ਤੇ ਘਰਾਂ 'ਚ ਪਈਆਂ ਰਹਿੰਦੀਆਂ ਵਾ। ਹੁਣ ਤੁਸੀਂ ਏਦਾਂ ਕਰੋ, ਜੇ 50 ਲੈ ਆਏ ਆ ਨਾ ਤੇ ਮੈਂ ਆਪਣੇ ਤੁਹਾਨੂੰ ਉਹ ਦਿੰਨੀ ਆ ਕਾਂਟੇ, ਤੇ ਜਾ ਕੇ ਤੇ ਸੁਨਿਆਰੇ ਕੋਲ ਲਿਆ ਦਿਓ ਪੈਸੇ ਇਹਨਾਂ ਨੂੰ। ਜਾਂ ਤੁਸੀਂ ਦੇ ਆਓ ਤੇ ਜਾਂ ਵੀਰ ਜੀ ਚੱਲ ਜਾਣ।
ਵੀਰ ਜੀ ਚੱਲ ਜਾਊਗਾ, ਕੋਈ ਗੱਲ
ਤੇ ਜੇ ਜਾਣਾ ਜਿਹਨੇ ਵੀ, ਉਹਨੂੰ ਇੱਕੋ ਗੱਲ ਕਹਿ ਦੇ, ਭਾਈ ਛੇਤੀ ਛਡਾ ਦਵੀਂ, ਕੋਈ ਵਿਆਹ ਸ਼ਾਦੀ ਆਵੇ ਤੇ ਬੰਦਾ ਬੁੱਚੇ
ਕੋਈ ਗੱਲ ਨਹੀਂ, ਕੁੜੀ ਕੋ ਗਏ ਆ ਕੋਈ।
ਹਾਂ, ਕੁੜੀ ਕੋ ਗਏ ਆ, ਮੈਨੂੰ ਪਤਾ ਕੁੜੀ ਕੋ ਗਏ ਆ।
ਨਹੀਂ, ਪੈਸੇ ਤਾਂ ਅਸੀਂ ਚੁੱਕ ਕੇ ਦੇਣੇ ਆ, ਤੇਰਾ ਤੇ ਮਤਲਬ ਨਹੀਂ ਵਿੱਚ ਹੈਗਾ ਵਾ।
ਕਾਂਟੇ ਤੇ ਮੇਰੇ ਹੀ ਆ ਨਾ।
ਹੈ ਤੇਰੇ, ਸੁਨਿਆਰੇ ਕੋ ਪਏ, ਅਸੀਂ ਤੇ ਪੈਸੇ ਲੈ ਕੇ ਦੇਣੇ।
ਚੱਲ ਕੋਈ ਨਹੀਂ, ਫਿਰ ਛਡਾ ਲਿਓ ਜਿੱਦਾਂ ਵੀ ਹੋਊਗਾ। ਜਾਓ ਫਿਰ, ਆਜੋ, ਦਵਾਂ ਕੱਢ ਕੇ ਪੈਸੇ। ਆਜੋ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਆ ਗਈ ਆ?
ਹਾਂਜੀ ਹਾਂਜੀ, ਆ ਗਈ।
ਮੇਰੀ ਗੱਲ ਸੁਣ, ਸਵੇਰੇ ਗੱਲ ਹੀ ਨਹੀਂ ਕੀਤੀ, ਮੈਨੂੰ ਤੇ ਜੋਬਨ ਨੇ ਦੱਸਿਆ ਵੀ ਉਹਦੀ ਮੰਮੀ ਨਹੀਂ ਠੀਕ।
ਓਹੋ, ਮੈਂ ਦੱਸਣ ਡਈ ਵੀ ਮੰਮੀ ਦਾ ਬੀਪੀ ਵੱਧ ਗਿਆ, ਇੱਕਦਮ ਡਿੱਗ ਗਏ ਤੇ ਫੋਨ ਦਵਾ ਦਵ ਉਹਨੇ ਜਿੱਦਾਂ ਨੰਬਰ ਡਾਇਲ ਹੋਇਆ ਸੀ, ਭਾਜੀ ਜੋਬਨ ਦਾ ਹੀ ਲੱਗਾ ਸੀ, ਇਹਨਾਂ ਨੂੰ ਕਰਤਾ।
ਠੀਕ ਆ ਨਾ?
ਆਹੋ, ਠੀਕ ਆ।
ਸੱਟਾਂ ਸੁੱਟਾਂ ਬਚੇ?
ਬਚੇ ਆ। ਤੇ ਜਾਂਦਿਆਂ ਨੂੰ ਮੰਨੂ ਵਿਚਾਰੀ, ਉਹਨੂੰ ਕਿਤੇ ਫੋਨ ਉਹਨੂੰ ਵੀ ਕੀਤਾ, ਉਹ ਜਿੱਦਾਂ ਹੈਗੀ ਆ ਏਦਾਂ ਹੀ ਆ ਗਈ ਵਿਚਾਰੀ। ਅੱਛਾ। ਤੇ ਉਹਦੇ ਕਰਕੇ ਗਈ ਹਾਂ, ਨਹੀਂ ਤੇ ਏਦਾਂ ਭੱਜੋ ਸੀ, ਤੁਹਾਨੂੰ ਪਤਾ ਮੈਂ ਜਾਂਦੀ ਨਹੀਂ ਹੁੰਦੀ, ਸਾਰਿਆਂ ਨੂੰ ਦੱਸ ਕੇ ਜਾਂਦੀ, ਮੈਂ ਤੇ ਬੀਜੀ ਨੂੰ ਫਿਰ ਦੱਸਿਆ।
ਉਹੀ ਮੇਰਾ ਧਿਆਨ ਜਿਹਾ, ਮੈਂ ਕਿਹਾ ਪਤਾ ਨਹੀਂ ਜ਼ਿਆਦਾ ਹੋਏ, ਕੀ ਗੱਲ ਵਾ। ਮੈਂ ਤੇ ਫੋਨ ਵੀ ਲਾਇਆ ਦੋ ਵਾਰੀ ਤੈਨੂੰ ਤੇ ਚੁੱਕਿਆ ਨਹੀਂ।
ਕੱਲੀ ਰਹਿੰਦੀ ਭਾਬੀ, ਜਦੋਂ ਜੀ ਕਰਦਾ ਵਾ ਤੇ ਪੇਕਿਆਂ ਨੂੰ ਤੁਰ ਪੈਂਦੀ ਆ।
ਬਈ ਇਹ ਤੁਹਾਡੀ ਗਲਤੀ ਆ, ਤੁਸੀਂ ਦੋਵੇਂ ਭੈਣਾਂ ਸੋਚਦੀਆਂ ਹੋ ਵੀ ਅਸੀਂ ਬੁਰੇ ਨਾ ਬਣੀਏ। ਦੋਵੇਂ ਜਣੀਆਂ ਜਾਓ, ਬਹਿ ਕੇ ਗੱਲ ਕਰੋ, ਬਈ ਇੱਥੇ ਰਿਹਾ ਕਰ, ਕੱਲੀ ਕਰੀਏ, ਜਾਂ ਤੇ ਬੜਾ ਪਰਿਵਾਰ ਹੋਵੇ ਤੇ ਉੱਥੇ ਜਾ ਕੇ ਰਹਿੰਦੀ ਵੀ ਚੰਗੀ ਲੱਗੇ।
ਗਈਆਂ ਤੇ ਹੁਣ ਦੋਵੇਂ ਹੀ, ਉਹ ਵੀ ਆਈ ਸੀ ਮੰਨੂ ਵੀ ਤੇ ਮੈਂ ਵੀ। ਹੁਣ ਆਪ ਹੀ ਹੈਨੀ ਆ, ਫੋਨ ਲਾਏ ਤੇ ਚੁੱਕਣ ਨਹੀਂ ਡਈ।
ਅੱਛਾ।
ਆਹੋ, ਛੁੱਟੀਆਂ ਵਾ, ਮੁੰਡੇ ਲੈ ਕੇ ਨਿਕਲੀ ਆ।
ਚਲ ਕੋਈ ਨਹੀਂ।
ਹਾਂ।
ਚੇਂਜ ਕਰ ਲਓ, ਮੈਂ ਚਾਹ ਬਣਾਉਣੀ।
ਉਦਾਂ ਤੇ ਮਾਂ ਮੇਰੀ ਭਾਵੇਂ ਠੀਕ ਹੀ ਹੋਵੇ, ਇਹਨਾਂ ਕਹਿ ਕਹਿ ਬਿਮਾਰ ਕਰ ਦੇਣੀ। ਚੰਗੀ ਭਲੀ ਆ ਵਿਚਾਰੀ ਉਹ, ਉਹ ਹਾਲ ਨਹੀਂ ਇਹਨਾਂ ਦਾ। ਹਾਂ, ਵਿਹਲੀਆਂ ਨਾ ਹੋਣ ਤੇ। ਚੱਲ ਸ਼ੁਕਰ ਆ ਕੜਾ ਤੇ ਮਿਲ ਗਿਆ। ਚੱਲ ਏਦਾਂ ਕਰਦੀ ਆ, ਪਹਿਲਾਂ ਵਾਸ਼ਰੂਮ ਜਾ ਆਉਂਦੀ ਆ, ਫੇਰ ਆਣ ਕੇ ਸਾਂਭਦੀ ਇਹਨਾਂ ਨੂੰ। ਕਾਟਨ ਦਾ ਦੁਪੱਟਾ ਲਵਾਂ, ਕਿੱਥੇ ਲਈ ਜਾਂਦੇ ਗਰਮੀ ਚ ਇਹੋ ਜਿਹੇ।
ਇਹ ਕਿੱਥੇ ਚਲ ਗਈ? ਆਹ ਪਰਸ ਕਿਹਦਾ?
ਓਹੋ, ਇਹ ਕੜਾ ਵੇਖ ਲਾ ਆ ਦੀਦੀ, ਇੱਕ ਗਰਮੀ ਬੜੀ ਆ, ਇੱਕ ਮੰਮੀ ਦੀ ਟੈਨਸ਼ਨ ਚ ਕੜਾ ਮੈਂ ਘਰੋਂ ਨਾਲ ਹੀ ਲੈ ਗਈ ਹਾਂ। ਮੈਂ ਵੀ ਚੱਲ 50,000 ਰੁਪਈਆ ਕਢਾ ਲਿਆਉਣੀ ਸੁਨਿਆਰੇ ਕੋਲ, ਤੇ ਦਿਮਾਗ ਵੇਖ ਲਾ ਜਿੱਦਾਂ ਖੜਿਆ ਉਦਾਂ ਹੀ ਲੈ ਕੇ ਆ ਗਈ।
ਅੱਛਾ ਅੱਛਾ, ਮੈਂ ਕਹਿਣ ਡਈ ਪਤਾ ਨਹੀਂ ਕਿਹਦਾ ਪਰਸ ਵਾ, ਅੱਗੇ ਤੇ ਕਦੀ ਵੇਖਿਆ ਨਹੀਂ ਆ।
ਨਹੀਂ ਨਹੀਂ, ਇਹ ਮੈਨੂੰ ਉਦੋਂ ਸੁਨਿਆਰੇ ਨੇ ਨਾਲ ਹੀ ਦਿੱਤਾ ਸੀ ਤੇ ਬੜੇ ਚਿਰਾਂ ਦਾ ਸਾਂਭੇ, ਬਹੁਤ ਪੁਰਾਣਾ ਵਾ।
ਲੈ ਤੇ ਸਗੋਂ ਜੇ ਖੜਿਆ ਸੀ ਤੇ ਉਦੋਂ ਆਉਂਦਿਆਂ ਪੈਸੇ ਕਢਾ ਲਿਆਉਂਦੀ ਸ਼ਹਿਰੋਂ ਤੇ ਦੋਹਰੇ ਫੇਰਾ ਨਹੀਂ ਸੀ ਪੈਣਾ।
ਉਹੀ ਤੇ ਐ ਦਿਮਾਗ ਬੋਝ ਹੋਇਆ ਈ ਓ। ਇੱਕ ਇਹਦੀ ਭੈਣ ਦੀ ਟੈਨਸ਼ਨ ਗੋਬਿੰਦਪਾਲ ਦੀ ਵੀ ਇਹਨੂੰ ਰਕਮ ਦੇਣੀ, ਉਧਰ ਮੰਮੀ ਦੀ ਤੇ ਉਧਰ ਉਹਦੀ ਮਾਤਾ ਦੀ ਜ਼ਿਆਦੀ ਹੋਈ ਆ, ਕੀ ਕਰਾਂ।
ਆ ਲੈ ਲੱਸੀ ਬਣਾ ਕੇ। ਚਲ ਕੋਈ ਗੱਲ ਨਹੀਂ, ਹੁਣ ਫਿਰ ਜੋਬਨ ਨੂੰ ਦੇ ਦੇ, ਉਹੋ ਹੀ ਕਢਾ ਲਿਆਉਂਦਾ।
ਹਾਂ।
ਪਤਾ ਕਿਉਂ? ਗਰਮੀ ਬੜੀ ਆ ਬਾਹਰ, ਇੱਕ ਬੰਨੇ ਆਈ ਦੂਜੇ ਬੰਨੇ ਕਿੱਦਾਂ ਜਾਏਂਗੀ? ਕਢਾ ਕੇ ਲਿਆ ਕੇ ਤੇ ਸ਼ਾਮਾਂ ਤੱਕ ਪਹੁੰਚਾਉਣੇ ਵੀ ਆ ਚਾਹੀਦੇ ਨੇ। ਭੈਣ ਦਾ ਦੋ ਵਾਰੀ ਫੋਨ ਆਇਆ ਤੇਰੇ ਪਿੱਛੋਂ, ਜੇ ਸਵੇਰ ਦਾ ਫੜਾ ਗਈ ਹੁੰਦੀ ਤੇ ਇੱਥੇ ਜੋਬਨ ਨੇ ਕਢਾ ਲਿਆਉਣੇ, ਭਾਵੇਂ ਮੇਰੇ ਵਰਗੀ ਚੱਲ ਜਾਂਦੀ ਨਾਲ।
ਮੈਂ ਤੇ ਇਹ ਸੋਚਿਆ, ਮੈਂ ਕਿਹਾ ਉੱਥੇ ਪੈਲੀ 'ਚ ਵੀ ਜਾਣਾ ਇਹਨਾਂ ਨੇ, ਆਂਦੇ ਸੀ ਅੱਜ ਪਾਣੀ ਲਾਉਣਾ, ਕੱਦੂ ਕਰਨਾ ਵਾ, ਤੇ ਮੈਂ ਕਿਹਾ ਚੱਲ ਮੈਂ ਲੈ ਜਾਨੀ ਨਾਲ। ਤੇ ਦਿਮਾਗ ਤੈਨੂੰ ਦੱਸਿਆ ਵੀ ਉਹ ਗੱਲ ਗਰਮੀ ਨੇ ਖਰਾਬ ਕੀਤਾ। ਕੋਈ ਨੀ, ਮੰਗਣ ਡਿਆ ਸੀ, ਦੇਣ ਲੱਗੀ ਆ। ਨਾਲੇ ਇੱਥੇ ਨਹੀਂ ਕਢਾਉਣੇ ਪੈਸੇ,
ਕਿਉਂ?
ਆਪਣੇ ਕਾਂਟੇ ਦੇ ਦਿੰਨੀ ਆ, 50,000 ਦੇ ਕਾਂਟਾ ਤੇ ਮਿਲ ਹੀ ਜਾਣਾ ਵਾ।
ਹਾਂ, ਮੇਰੇ ਤੇ ਕਾਂਟਾ ਤੇ ਵੀ ਜਾਣਾ।
ਆਹ ਮੈਂ ਏਡਾ ਮੋਟਾ ਕੜਾ ਕਾਹਨੂੰ ਦੇਣਾ ਵਾ?
ਵੇਖ ਲੈ ਜਿੱਦਾਂ ਤੈਨੂੰ ਸਹੀ ਲੱਗਦਾ।
ਆਹੋ, ਨਹੀਂ ਨਹੀਂ, ਸਲਾਹ ਲੈਣੀ ਚੰਗੀ ਹੁੰਦੀ। ਤੇ ਭਾਜੀ ਪੈਸੇ ਲੈ ਆਏ ਆ?
ਹਾਂ, ਇਹ ਤੇ ਲੈ ਆਈ।
ਉਦਾਂ ਦੀਦੀ ਭਾਵੇਂ ਤੁਸੀਂ ਕਹੋ, ਮੇਰੇ ਤੇ ਨਾ ਆਹ ਟੂਮਾਂ ਤੇ ਪੈਸੇ ਦੇਣ ਨੂੰ ਜੀ ਨਹੀਂ ਡਿਆ ਕਰਨਾ।
ਚੱਲ ਕੋਈ ਗੱਲ ਨਹੀਂ ਦਵਿੰਦਰ, ਰਿਸ਼ਤੇਦਾਰ ਹੀ ਆ, ਕਿਹੜੇ ਲਾਂਭੇ ਦੇਣੇ ਕਿਸੇ ਨੂੰ।
ਰਿਸ਼ਤੇਦਾਰ ਤੇ ਹੈਗੇ ਆ, ਕੱਲ ਨੂੰ ਆਪ ਕਿਤੇ ਰੱਬ ਨਾ ਕਰੇ ਕੋਈ ਜ਼ਰੂਰਤ ਪੈ ਜੇ, ਅਗਲਾ ਨਾ ਛਡਾਵੇ ਟਾਈਮ ਨਾਲ, ਨਾ ਦਵੇ, ਤੇ ਫੇਰ ਆਂਦੇ ਹੁੰਦੇ ਵਾਧੂ ਦੀ ਮੁਸੀਬਤ, ਟੈਨਸ਼ਨ ਆਪਣੇ ਭਾ ਦੀ। ਆਂਦੇ ਹੁੰਦੇ ਆ ਪੈਸਾ ਦੇ ਕੇ ਨਾ ਰਿਸ਼ਤੇਦਾਰੀ ਖਰਾਬ ਕਰਨ ਵਾਲੀ ਗੱਲ ਆ। ਆ ਮੈਂ ਕਈਆਂ ਨੂੰ ਦਿੱਤੇ ਹੀ ਓ ਤੇ ਕਈਆਂ ਨੇ ਮੇਰੇ ਮੋੜੇ ਨਹੀਂ ਆ।
ਨਹੀਂ ਨਹੀਂ ਦਵਿੰਦਰ, ਕਿਹੜੇ ਬਗਾਨੇ ਥਾਂ ਜਾਣੇ। ਇਹ ਗੱਲੋਂ ਭੈਣ ਪੂਰੀ ਵਿਹਾਰੀ ਆ, ਉਹਨੂੰ ਫਿਕਰ ਹੁੰਦਾ ਵਾ, ਨਾਲੇ ਉਹਨੂੰ ਨਹੀਂ ਪਤਾ ਵੀ ਪੈਸੇ ਲਏ ਕਿੱਥੋਂ ਆ? ਕੌਣ ਆਪਣੇ ਪੇਕਿਆਂ ਦੀ ਰਿਸ਼ਤੇਦਾਰੀ ਖਰਾਬ ਕਰਦਾ ਵਾ? ਕਿਤੇ ਨਹੀਂ ਇੰਨੇ ਕੁ ਪੈਸੇ ਪਿੱਛੇ ਉਹਨੇ ਰਿਸ਼ਤੇਦਾਰੀ ਖਰਾਬ ਕਰ ਦੇਣੀ। ਟਾਈਮ ਉਹਦਾ ਕੱਢਣਾ ਪੈਣਾ ਵਾ, ਪੁੱਤ ਵੀ ਉਹਦਾ ਚੱਲ ਜਾਣਾ, ਸਾਰੇ ਕੰਮ ਹੋ ਜਾਣੇ ਆ, ਗੱਲ ਹੀ ਯਾਦ ਰਹਿੰਦੀ ਆ।
ਰਹਿੰਦੀ ਆ। ਚੱਲ ਕੋਈ ਨਹੀਂ, ਮੈਂ ਜੋਬਨ ਨੂੰ ਕਾਂਟੇ ਕੱਢ ਕੇ ਦਵਾਂ ਤੇ ਫਿਰ ਉਹ ਲੈ ਆਵੇ।
ਆਹੋ, ਦੇ ਮੈਂ ਚਾਹ ਬਣਾਵਾਂ।
ਹੁਣ ਚਾਹ ਰੋਕ ਕੇ ਹੀ ਬਣਾਈ।